ਹਾਂਜੀ ਸਰਪੰਚ ਸਾਹਿਬ, ਕੀ ਆਪਣਾ ਨਾਮ ਆ, ਕਿਹੜਾ ਪਿੰਡ ਆ ਇਹ?
ਨਾਮ ਮੇਰਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਬੋਹੜ ਸਿੰਘ ਹੈ ਤੇ ਪੰਚਾਇਤ ਜਿਹੜੀ ਹੈ ਬਲੇਰ ਖੁਰਦ ਹੈ ਜੀ।
ਤੇ ਅੱਜ ਜਿਹੜਾ ਆਪਾਂ ਸਟੇਡੀਅਮ ਦੇ ਵਿੱਚ ਇਕੱਠੇ ਹੋਏ ਹੋ, ਇਹਦੇ ਬਾਰੇ ਕੀ ਇਹ ਜਿਹੜੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਅਸੀਂ ਮੰਗ ਕਰਦੇ ਹਾਂ, ਨੌਜਵਾਨਾਂ ਦੀ ਮੰਗ ਹੈ ਤੇ ਮੇਰੇ ਪਿੰਡ ਦੀ, ਤੇ ਮੈਂ ਸਰਪੰਚ ਹਾਂ ਤੇ ਮੈਂ ਵੀ ਮੰਗ ਕਰਦਾ ਵਾਂ ਜਿਹੜਾ ਸਾਡੇ ਪਿੰਡ ਜਿਹੜੀ ਆ ਗਰਾਊਂਡ ਜਾਂ ਸਟੇਡੀਅਮ ਦਿੱਤਾ ਜਾਵੇ। ਸਾਡੇ ਜਿਹੜੀ ਜ਼ਮੀਨ ਹੈ ਨਾ, ਉਹ ਦਸਾਂ ਪਿੰਡਾਂ 'ਚ ਨਹੀਂ ਇੰਨੀ ਗਰਾਊਂਡ ਹੈਗੀ ਜਿਹੜੀ ਸਾਡੇ ਇਕੱਲੇ ਬਲੇਰ 'ਚ ਹੈਗੀ।
ਕਿੰਨੀ ਜ਼ਮੀਨ ਦਿੱਤੀ ਗਈ ਹੈ ਗਰਾਊਂਡ ਵਾਸਤੇ?
ਇਸ ਗਰਾਊਂਡ ਵਾਸਤੇ ਤੇ ਸਕੂਲ ਵਾਸਤੇ ਗਿਆਰਾਂ ਕਿੱਲੇ ਤਿੰਨ ਕਨਾਲਾਂ ਤੇ ਸੋਲਾਂ ਮਰਲੇ ਜ਼ਮੀਨ ਆ।
ਤੇ ਇਹ ਕਿੰਨੇ ਪਿੰਡਾਂ ਦੇ ਜਿਹੜੇ ਇੱਥੇ ਬੱਚੇ ਜਿਹੜੇ ਇੱਥੇ ਆਪਣੇ ਪ੍ਰੈਕਟਿਸ ਕਰਦੇ?
ਇਹ ਦਸਾਂ ਕੁ ਪਿੰਡਾਂ ਦੇ ਲਾਗੇ ਲਾਗੇ, ਜਿਸ ਤਰ੍ਹਾਂ ਬਲੇਰ, ਫਰੰਦੀਪੁਰ, ਬੈਂਕਾ, ਕਾਲੇ, ਭੈਣੀ, ਸੁੱਗਾ, ਇਹ ਵਾਹਵਾ ਪਿੰਡਾਂ ਦੇ ਮੁੰਡੇ ਜੋ ਨੌਜਵਾਨ ਜਿਹੜੇ ਉਹ ਖੇਡਦੇ ਨੇ ਇੱਥੇ ਆਣ ਕੇ, ਸ਼ਾਮੀ ਵੀ ਖੇਡਦੇ ਨੇ, ਸਵੇਰੇ ਵੀ ਖੇਡਦੇ ਨੇ। ਬਾਕੀ ਤੁਹਾਡੇ ਸਾਹਮਣੇ ਹੀ ਆ, ਕੈਮਰਾ ਘੁਮਾ ਕੇ ਵੇਖ ਲਓ। ਪਰ ਇਹ ਆ ਵੀ ਇੱਥੇ ਸਹੂਲਤ ਕੋਈ ਨਹੀਂ ਹੈਗੀ। ਇਹ ਮੁੰਡੇ ਮੈਨੂੰ ਮੰਗਦੇ ਤੇ ਮੈਂ ਕੋਲ ਕੋਈ ਸਹੂਲਤ ਨਹੀਂ ਅਜੇ ਤੱਕ ਆਈ।
ਤੇ ਤੁਸੀਂ ਕੋਈ ਮੰਗ ਜਾਂ ਐਮਐਲਏ ਤੋਂ ਜਾਂ ਸਰਕਾਰ ਤੋਂ ਕੀਤੀ ਹੈ ਪਹਿਲਾਂ ਕੋਈ?
ਅੱਗੇ ਬੀਡੀਓ ਸਾਹਿਬ ਨੂੰ ਤੋਂ ਵੀ ਮੰਗ ਕੀਤੀ ਅਸੀਂ ਤੇ ਐਮਐਲਏ ਸਾਹਿਬ ਤੋਂ ਵੀ ਮੰਗ ਕੀਤੀ ਆ।
ਹਾਂਜੀ।
ਤੇ ਪਰ ਅਜੇ ਜਿਹੜੀ ਆ ਕੋਈ ਗਰਾਊਂਡ ਜਾਂ ਕੋਈ ਸਟੇਡੀਅਮ ਕੁਛ ਮੈਨੂੰ ਜਿਹੜਾ ਉਹ ਮਿਲਿਆ ਨਹੀਂ ਅਜੇ ਤੱਕ।
ਤੇ ਟੋਟਲ ਕਿੰਨੇ ਪਿੰਡਾਂ ਦੇ ਬੱਚੇ ਜਿਹੜੇ ਆਪਣੀ ਗਰਾਊਂਡ ਦੇ ਵਿੱਚ ਪਲੇਅਰ ਆਉਂਦੇ ਆ?
ਦਸਾਂ ਬਾਰਾਂ ਪਿੰਡਾਂ ਦੇ ਬੱਚੇ ਜਿਹੜੇ ਆਉਂਦੇ ਆਪਣੇ।
ਤੇ ਇਹ ਕੀ ਤੁਸੀਂ ਮੰਗ ਕਰਦੇ ਹੋ, ਜਿਸ ਤਰ੍ਹਾਂ ਹੁਣ ਕਿ ਆਪਣਾ ਵੀ ਕੋਈ ਇਹ ਜਿਸ ਤਰ੍ਹਾਂ ਸਟੇਡੀਅਮ ਹਰ ਪਿੰਡ ਦੇ ਸਟੇਡੀਅਮ ਦੇ ਵਿੱਚ ਆਪਣੇ ਕੋਈ ਸਟੇਡੀਅਮ ਪਾਸ ਹੋਇਆ ਇੱਥੋਂ ਦਾ?
ਨਹੀਂ, ਕੋਈ ਨਹੀਂ ਅਜੇ ਤੱਕ ਪਾਸ ਹੋਇਆ। ਉਸ ਤਰ੍ਹਾਂ ਐਮਐਲਏ ਸਾਹਿਬ ਨੇ ਆਖਿਆ ਵੀ ਤਰਤਾਲੀ ਗਰਾਊਂਡਾਂ ਜਿਹੜੀਆਂ ਆਪਣੇ ਹਲਕਾ ਖੇਮਕਰਨ ਨੂੰ ਦਿੱਤੀਆਂ ਗਈਆਂ, ਪਰ ਉਹ ਇੱਕ ਦੋ ਵਾਰਾਂ ਮੇਰੀ ਗੱਲ ਤੇ ਹੋਈ ਆ, ਪਰ ਮੈਂ ਨਾ ਮੈਨੂੰ ਪਤਾ ਹੀ ਆ ਵੀ ਅਜੇ ਮਿਲੀ ਹੈ ਕਿ ਨਹੀਂ ਮਿਲੀ।
ਹਾਂ।
ਬਾਕੀ ਮੈਂ ਮੰਗ ਕਰਦਾ, ਜੇ ਨਹੀਂ ਵੀ ਮਿਲੀ, ਐਮਐਲਏ ਸਾਹਿਬ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੀ ਸਾਨੂੰ ਸਾਡੇ ਪਿੰਡ ਨੂੰ ਇੰਨੇ ਨੌਜਵਾਨ ਖੇਡਦੇ ਨੇ, ਵੀ ਏਡੀ ਵੱਡੀ ਗਰਾਊਂਡ ਕਿਸੇ ਪਿੰਡ 'ਚ ਨਹੀਂ ਹੈਗੀ, ਤੇ ਸਾਨੂੰ ਜਿਹੜੀ ਉਹ ਪਹਿਲ ਦੇ ਆਧਾਰ ਤੇ ਜਿਹੜੀ ਹੈ ਨਾ ਗਰਾਊਂਡ ਜਾਂ ਸਟੇਡੀਅਮ ਕੁਛ ਵੀ ਜਿਹੜਾ ਆਉਂਦਾ ਸਰਕਾਰ ਵੱਲੋਂ ਸਾਨੂੰ ਮੁਹੱਈਆ ਕਰਾਇਆ ਜਾਵੇ।
ਨਹੀਂ, ਜਿਸ ਤਰ੍ਹਾਂ ਸਕੀਮਾਂ ਦੇ ਵਿੱਚ, ਜਿਸ ਤਰ੍ਹਾਂ ਰੰਗਲਾ ਪੰਜਾਬ ਦੇ ਵਿੱਚ ਵੀ ਆਪਣੇ ਕਈ ਪਿੰਡਾਂ ਨਾਲ ਪਾ ਤੇ ਕਿੰਨੇ ਪਿੰਡ ਟੋਟਲ ਪਾਏ, ਜਿਹੜਾ ਆਪਣਾ ਪਿੰਡ ਦੇ ਵਿੱਚ ਹੈਗਾ?
ਨਹੀਂ, ਆਪਣਾ ਪਿੰਡ ਰੰਗਲਾ ਪੰਜਾਬ 'ਚ ਨਹੀਂ ਪਿਆ।
ਤੇ ਕੀ ਮੰਗ ਕਰਦੇ ਹੋ ਤੁਸੀਂ ਦੱਸੋ?
ਅਸੀਂ ਤਾਂ ਕਹਿੰਦੇ ਆ ਵੀ ਪਾਇਆ ਜਾਵੇ ਸਾਡੀ ਹੱਥ।
ਕਿੱਥੋਂ ਮੰਗ ਕਰਦੇ ਹੋ?
ਐਮਐਲਏ ਸਾਹਿਬ ਤੋਂ ਮੰਗ ਕਰਦੇ ਆ ਵੀ ਸਾਨੂੰ ਜਿਹੜਾ ਉਹ ਰੰਗਲੇ ਪੰਜਾਬ ਦੇ ਵਿੱਚ ਪਾਇਆ ਜਾਵੇ, ਸਟੇਡੀਅਮ ਮਿਲ ਜੇ ਸਾਨੂੰ। ਡੀਸੀ ਸਾਹਿਬ ਤੋਂ ਮੰਗ ਕਰਦੇ, ਏਡੀਸੀ ਵਿਕਾਸ ਤੋਂ ਮੰਗ ਕਰਦੇ ਆ, ਜਿਨ੍ਹਾਂ ਨੇ ਵਿਕਾਸ ਦੀ ਡਿਊਟੀ ਹੁੰਦੀ ਹੈ ਡੀਸੀ ਸਾਹਿਬ ਦੀ, ਉਹ ਉਹਨਾਂ ਨੂੰ ਆਣ ਕੇ ਭਾਵੇਂ ਵੇਖ ਲੈਣ, ਸ਼ਾਮੀ ਵੇਖ ਲੈਣ, ਸਵੇਰੇ ਵੇਖ ਲੈਣ।
ਹਾਂ।
ਸਾਡੇ ਇਦਾਂ ਹੀ ਨੌਜਵਾਨ ਜਿਹੜੇ ਉਹ ਮੰਨ ਲਾ ਜਦੋਂ ਬਾਰਿਸ਼ ਹੋ ਜਾਂਦੀ ਉਦੋਂ ਫਿਰ ਸੜਕ ਤੇ ਜਾਂਦੇ, ਸੜਕ ਤੇ ਐਕਸੀਡੈਂਟ ਹੋਏ ਵੀ ਇੱਕ ਦੋ, ਫਿਰ ਉਹ ਖਤਰਾ ਹੁੰਦਾ ਵਾ ਬੱਚਿਆਂ ਦੀ ਮੰਨ ਲਾ ਜਾਨ ਨੂੰ। ਫਿਰ ਉਹ ਕੱਚੀ ਗਰਾਊਂਡ ਤੇ ਭੱਜ ਨਹੀਂ ਸਕਦੇ, ਕੱਚੀ ਆ ਗਰਾਊਂਡ, ਕੁਛ ਵੀ ਨਹੀਂ ਬਣਿਆ।
ਤੇ ਕੋਈ ਨੌਜਵਾਨਾਂ ਤੋਂ ਸਹੂਲਤ, ਕੋਈ ਪਾਣੀ ਠੰਡੇ ਦੀ ਕੋਈ ਜਾਂ ਕੋਈ ਸਹੂਲਤ ਹੈਗੀ ਇੱਥੇ ਪੰਜਾਬ ਸਰਕਾਰ ਵੱਲੋਂ?
ਨਹੀਂ ਜੀ, ਕੋਈ ਨਹੀਂ ਨਾ,
ਕੋਈ ਬੱਚਿਆਂ ਵਾਸਤੇ ਜਿਸ ਤਰ੍ਹਾਂ ਕੋਈ ਪੰਜਾਬ ਸਰਕਾਰ ਵੱਲੋਂ ਆ ਰਿਹਾ ਕੋਈ ਅ, ਮਤਲਬ ਕਈ ਚੀਜ਼ਾਂ ਆ ਰਹੀਆਂ,
ਨਹੀਂ ਕੋਈ ਨਹੀਂ ਹੈਗੀ ਜੀ, ਕੋਈ ਨਹੀਂ।
ਫੂਡ ਆ ਰਿਹਾ, ਕਈ ਆ ਰਹੇ, ਕੋਈ ਨਹੀਂ ਇਹੋ ਜਿਹੀ ਹੈਗੀ?
ਨਹੀਂ ਨਹੀਂ, ਕੋਈ ਕੈਂਡੀ ਨਹੀਂ ਲੱਗੀ, ਕੋਈ ਫਿਲਟਰ ਨਹੀਂ ਲੱਗੀ।
ਤੇ ਤੁਸੀਂ ਅੱਜ ਤੱਕ ਲਿਖ ਕੇ ਦਿੱਤਾ ਵਾ ਐਮਐਲਏ ਸਾਹਿਬ ਨੂੰ?
ਹਾਂਜੀ ਹਾਂਜੀ, ਬੀਡੀਓ ਸਾਹਿਬ ਨੂੰ ਲਿਖ ਕੇ ਦਿੱਤਾ ਜੀ।
ਤੇ ਕੀ ਉਹਦਾ ਵਿਸ਼ਵਾਸ ਦਵਾਇਆ ਤੁਹਾਨੂੰ?
ਹਜੇ ਤੱਕ ਕੋਈ ਮਤਲਬ ਪੂਰਤਾ ਨਹੀਂ ਹੋਇਆ, ਕੋਈ ਮਿਲੀ ਨਹੀਂ ਚੀਜ਼ ਅਜੇ ਤੱਕ ਸਾਨੂੰ।
ਤੇ ਕੀ ਮੰਗ ਕਰਦੇ ਹੋ?
ਅਸੀਂ ਇੱਕ ਮੰਗ ਕਰਦੇ ਹਾਂ ਵੀ ਚਲੋ ਕੈਂਡੀ ਮਿਲ ਜੇ ਤੇ ਨੌਜਵਾਨ ਪਾਣੀ ਜਿਹੜਾ ਫਿਲਟਰ ਵਾਲਾ ਪੀਣ।
ਚਲੋ।
ਹਾਂਜੀ ਨੰਬਰਦਾਰ ਜੀ, ਕੀ ਆਪਣਾ ਨਾਮ ਆ, ਕਿਹੜਾ ਪਿੰਡ ਆ ਤੇ ਕਿਹੜੀ ਗਰਾਊਂਡ ਦੇ ਵਿੱਚ ਇਸ ਵੇਲੇ ਤੁਸੀਂ ਜਿਹੜੇ ਖਿਡਾਰੀ ਖੜੇ ਹੋ?
ਵਾਹਿਗੁਰੂ ਜੀ ਕੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਤਾਰ ਸਿੰਘ ਨੰਬਰਦਾਰ, ਪਿੰਡ ਬਲੇਹਰ ਖ਼ੁਰਦ। ਇਹ ਗਰਾਊਂਡ ਜਿਹੜੀ ਅੱਜ ਤੋਂ ਕੋਈ ਅੱਠ ਦਸ ਸਾਲ ਪਹਿਲੋਂ ਤਿਆਰ ਕੀਤੀ ਕੱਚੀ, ਜਿਹਦੇ 'ਚ ਖੁਦ ਅਸੀਂ ਕਾਰੋਬਾਰ ਕੀਤਾ। ਜਿਹੜੀ ਕੱਚੀ ਗਰਾਊਂਡ ਹੈ, ਜਦੋਂ ਮੀਂਹ ਪੈ ਜਾਂਦਾ ਨਾ, ਵਿਚਾਰੇ ਜਿੰਨਾ ਫੌਜ 'ਚ ਹੋਣਾ ਮੁੰਡਿਆਂ ਨੇ ਜਾਂ ਜਿਹੜੇ ਰੋਜ਼ ਦੇ ਭੱਜਣ ਵਾਲੇ ਆ, ਉਹਨਾਂ ਦਾ ਗਰਾਊਂਡ ਖਰਾਬ ਹੋ ਜਾਂਦੀ, ਉਹਨਾਂ ਦੇ ਭੱਜਿਆ ਨਹੀਂ ਜਾਂਦਾ। ਅਸੀਂ ਐਮ ਐਲ ਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਨੇ ਗਰਾਊਂਡ ਜਿਹੜੀ ਸਟੇਡੀਅਮ ਦਿੱਤਾ ਜਾਵੇ ਤੇ ਇੱਕ ਪੱਕੀ ਕੀਤੀ ਜਾਵੇ ਤੇ ਇੱਕ ਇਹਨਾਂ ਨੇ ਖਾਣ ਪੀਣ ਲਈ ਕੋਈ ਪ੍ਰਬੰਧ ਕੀਤਾ ਜਾਵੇ। ਸਵੇਰੇ ਪੰਜ ਵਜੇ ਆਉਂਦੇ ਆ ਤੇ ਸੱਤ ਅੱਠ ਵਜੇ ਤੱਕ ਮੁੰਡੇ ਰਹਿੰਦੇ ਆ। ਕਮ ਸੋ ਕਮ ਦੋ ਤਿੰਨ ਸੌ ਮੁੰਡਾ ਰੋਜ਼ ਆਉਂਦਾ, ਬਾਰਾਂ ਪੰਦਰਾਂ ਪਿੰਡਾਂ ਦੇ ਬੰਦੇ ਆਉਂਦੇ, ਨਹੀਂ ਤਾਂ ਆ ਕੇ ਚੈੱਕ ਕੀਤਾ ਜਾਵੇ। ਇੱਕ ਦੋ ਵਾਰ ਅਸੀਂ ਐਮ ਐਲ ਏ ਸਾਹਿਬ ਨੂੰ ਕੀਤਾ, ਬੀ ਡੀ ਓ ਸਾਹਿਬ ਨੂੰ, ਏ ਡੀ ਸੀ ਵਿਕਾਸ ਨੂੰ, ਡੀ ਸੀ ਨੂੰ ਵੀ ਐਪਲੀਕੇਸ਼ਨਾਂ ਦਿੱਤੀਆਂ, ਪਰ ਅਜੇ ਤੱਕ ਸਾਨੂੰ ਕੋਈ ਗਰਾਊਂਡ ਨਹੀਂ ਮੁਹੱਈਆ ਹੋਈ।
ਇਹ ਕਿੰਨਿਆਂ ਪਿੰਡਾਂ ਦੇ ਇੱਥੇ ਤੁਹਾਡੇ ਹਿਸਾਬ ਨਾਲ ਬੱਚੇ ਇੱਥੇ ਜਿਹੜੇ ਆਪਣੀ ਸਟੇਡੀਅਮ ਬਲੇਅਰ ਦੇ ਵਿੱਚ ਆਉਂਦੇ?
ਇੱਥੇ ਬੈਂਕਾ, ਬਲੇਰ, ਫਰੰਦੀਪੁਰ, ਭਗਵਾਨਪੁਰਾ, ਭਿੱਖੀਵਿੰਡ, ਸਿੰਘਪੁਰਾ, ਖਾਲੜੇ ਦੇ ਕਾਲੇ, ਜਿੰਨੇ ਵੀ ਲਾਗੇ ਲਾਗੇ ਵਾਲੇ ਪਿੰਡ ਸਾਰੇ ਆਉਂਦੇ।
ਤੇ ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ?
ਮੰਗ ਵੀ ਇੱਥੇ ਸਟੇਡੀਅਮ ਬਣਾਇਆ ਜਾਵੇ ਤੇ ਗਰਾਊਂਡ ਜਿਹੜੀ ਆ ਦੂਜੀ ਬਣਾਈ ਜਾਵੇ ਮੈਟ ਵਾਲੀ।
ਹਾਂਜੀ ਵੀਰ, ਕੀ ਆਪਣਾ ਨਾਮ ਆ, ਕਿਹੜਾ ਪਿੰਡ ਹੈ?
ਹਾਂਜੀ, ਮੇਰਾ ਨਾਮ ਗੁਰਭੇਜ ਸਿੰਘ ਆ, ਪਿੰਡ ਭਗਵਾਨਪੁਰਾ ਜੀ ਮੇਰਾ।
ਤੇ ਤੁਸੀਂ ਭਗਵਾਨਪੁਰੋਂ ਚੱਲ ਕੇ ਬਲੇਰ ਆਉਂਦੇ ਹੋ?
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਮੈਨੂੰ ਦੋ ਮਹੀਨੇ ਲਗਭਗ ਹੋ ਗਏ ਆ ਜੀ। ਸਵੇਰੇ ਸਾਢੇ ਪੰਜ ਵਜੇ ਇੱਥੇ ਸਾਰੇ ਮੁੰਡੇ ਮਿਹਨਤ ਲਾਉਣ ਆਉਂਦੇ ਆ, ਸ਼ਾਮ ਨੂੰ ਵੀ ਸਾਢੇ ਛੇ ਵਜੇ ਇੱਥੇ ਮਿਹਨਤ ਲਾਉਣ ਆਉਂਦੇ ਆ। ਸਾਰੇ ਮੁੰਡੇ ਆਪਦੀ ਮਿਹਨਤ ਨਾਲ ਇੱਥੇ ਗਰਾਊਂਡ ਤਿਆਰ ਕੀਤੀ ਆ, ਸਾਫ਼ ਸੁਥਰੀ ਗਰਾਊਂਡ ਕੀਤੀ ਆ। ਗਰਾਊਂਡ ਵਾਸਤੇ ਜ਼ਮੀਨ ਹੈਗੀ ਆ, ਗਰਾਊਂਡ ਵਾਸਤੇ ਸਟੇਡੀਅਮ ਸਾਨੂੰ ਚਾਹੀਦਾ ਵਾ ਤੇ ਇੱਕ ਮੁੰਡਿਆਂ ਵਾਸਤੇ ਖੁਰਾਕ ਚਾਹੀਦੀ ਆ, ਉਹਨਾਂ ਨੂੰ ਖੁਰਾਕ ਦੀ ਬਹੁਤ ਲੋੜ ਆ।
ਤੇ ਕਿੰਨਿਆਂ ਬ- ਪਿੰਡਾਂ ਦੇ ਜਿਹੜੇ ਉਹ ਇੱਥੇ ਜਿਹੜੇ ਬੱਚੇ ਇੱਥੇ ਦੂਰੋਂ ਦੂਰੋਂ ਆ ਰਹੇ, ਤਾਂ ਤੁਸੀਂ ਭਗਵਾਨਪੁਰੋਂ ਆ ਰਹੇ ਹੋ ਦਸ ਪੰਦਰਾਂ ਵੀਹ ਕਿਲੋਮੀਟਰ ਚੱਲ ਕੇ, ਹੋਰ ਵੀ?
ਇੱਥੇ ਲਗਭਗ ਦਸ ਤੋਂ ਬਾਰਾਂ ਪਿੰਡਾਂ ਦੇ ਬੱਚੇ ਆ ਰਹੇ ਆ, ਜਿਨ੍ਹਾਂ ਵਿੱਚ ਭਗਵਾਨਪੁਰਾ, ਇੱਥੇ ਬੈਂਕਾ, ਬਲੇਰ, ਸੁੱਗੇ, ਕਾਲੇ, ਫਰੰਦੀਪੁਰ, ਇੱਦਾਂ ਲਗਭਗ ਸਾਰੇ ਦਸ ਬਾਰਾਂ ਪਿੰਡ ਹੈਗੇ ਇੱਥੇ। ਅਤੇ ਇੱਥੇ ਸਾਫ਼ ਸੁਥਰਾ ਟਰੈਕ ਜਿਹੜਾ ਹੈ ਬਣਾਇਆ ਜਾਵੇ ਚਾਰ ਸੌ ਮੀਟਰ ਦਾ ਅਤੇ ਮਿਹਨਤ ਕਰਾਈ ਜਾਵੇ ਉਹਨਾਂ ਨੂੰ, ਇੱਕ ਕੋਚ ਹੋਵੇ ਤਾਂ ਬਹੁਤ ਵਧੀਆ ਹੋਊਗਾ।
ਤੁਹਾਡੇ ਕੋਲ ਇਸ ਵਕਤ ਕੋਚ ਮੌਜੂਦ ਹੈਗਾ?
ਇਸ ਟਾਈਮ ਫੌਜੀ ਸਰ ਸਰਜੀਤ ਸਿੰਘ, ਉਹ ਸਾਨੂੰ ਮਿਹਨਤ ਕਰਾ ਰਹੇ।
ਕਿੱਥੋਂ? ਕਿਹੜੇ ਪਿੰਡ ਦੇ ਜੀ ਉਹ?
ਉਹ ਜੀ ਭਗਵਾਨ ਭਿੱਖੀਵਿੰਡ ਦੇ ਜੀ।
ਹਾਂਜੀ ਵੀਰ, ਕੀ ਆਪਣਾ ਨਾਮ ਆ, ਕਿਹੜਾ ਪਿੰਡ ਆ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਪ੍ਰਭਜੋਤ ਸਿੰਘ ਹੈ ਔਰ ਮੈਂ ਇੱਥੇ ਮ- ਅ, ਸ- ਭਿੱਖੀਵਿੰਡ ਪਿੰਡ ਤੋਂ ਆਉਣਾ ਔਰ ਰੋਜ਼ ਇੱਥੇ ਗਰਾਊਂਡ ਆ ਰਿਹਾ ਪਿਛਲੇ ਤਿੰਨ ਮਹੀਨੇ ਲਗਾਤਾਰ। ਬਟ ਇੱਥੇ ਗਰਾਊਂਡ ਦੀ ਪ੍ਰੋਬਲਮ ਕੀ ਆ ਰਹੀ ਹੈ ਕਿ ਪਿਛਲੇ ਕ- ਤੁਹਾਨੂੰ ਪਤਾ ਕਿ ਕਈ ਦਿਨਾਂ ਤੋਂ ਕਾਫੀ ਬਾਰਿਸ਼ਾਂ ਹੋਈਆਂ, ਜਿਹਦੇ ਕਰਕੇ ਗਰਾਊਂਡ ਕਾਫੀ ਜ਼ਿਆਦਾ ਖਰਾਬ ਹੋ ਜਾਂਦੀ ਹੈ। ਸਾਡੇ ਇੱਥੇ ਮੇਰੇ ਜਿਹੜੇ ਫਰੈਂਡਸ ਹੈਗੇ ਨੇ, ਅਸੀਂ ਸਾਰੇ ਜਣੇ ਰਲ ਕੇ ਗਰਾਊਂਡ ਸਫਾਈ ਕਰਦੇ ਹਾਂ, ਕਲੀਨ ਕਰਦੇ ਹਾਂ, ਬਟ ਫਿਰ ਬਾਰਿਸ਼ਾਂ ਕਰਕੇ ਖਰਾਬ ਹੋ ਜਾਂਦੀ ਹੈ, ਜਿਹਦੇ ਕਰਕੇ ਸਾਨੂੰ ਰੋਡ 'ਤੇ ਭੱਜਣਾ ਪੈਂਦਾ, ਸਾਨੂੰ ਇੰਜਰੀ ਸਸਟੇਨ ਹੋਣ ਦਾ ਡਰ ਰਹਿੰਦਾ। ਸਾਡੇ ਅੱਗੇ ਵੀ ਇੱਕ ਵੀਰ ਹੈਗੇ ਸੀ, ਉਹਨਾਂ ਨੂੰ ਕਾਰ ਦੀ ਥੋੜ੍ਹਾ ਜਿਹਾ ਸਾਈਡ ਵੱਜ ਗਈ ਸੀ, ਜਿਹੜਾ ਕਿ ਆਰਮੀ ਦੀ ਤਿਆਰੀ ਕਰ ਰਿਹਾ ਇੱਥੇ ਪਹਿਲਾਂ।
ਸੋ ਸਾਡੀ ਬੇਨਤੀ ਹੈ ਜੀ ਸਾਡੀ ਗਵਰਨਮੈਂਟ ਨੂੰ ਕਿ ਸਾਨੂੰ ਇੱਥੇ ਇੱਕ ਚੰਗਾ ਸਟੇਡੀਅਮ ਪ੍ਰੋਵਾਈਡ ਕਰਾਇਆ ਜਾ ਸਕੇ, ਤਾਂ ਜੋ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਅਤੇ ਗਰਾਊਂਡ ਦੇ ਨਾਲ ਜੁੜੇ ਰਹਿਣ ਔਰ ਵੱਧ ਤੋਂ ਵੱਧ ਇੱਥੇ ਆ ਕੇ ਪ੍ਰੇਰਿਤ ਹੋਣ ਖੇਡਾਂ ਖੁ ਖੇਡਾਂ ਖੇਡਣ ਲਈ, ਅਤੇ ਤਾਂ ਕਿ ਇੱਥੋਂ ਦਾ ਮਤਲਬ ਕਿ ਸਾਡਾ ਵਿਕਾਸ ਹੋ ਸਕੇ, ਮੁੰਡੇ ਨਸ਼ਿਆਂ ਤੋਂ ਦੂਰ ਰਹਿਣ। ਹੁਣ ਵੀ ਇੱਥੇ ਤਿੰਨ ਚਾਰ ਸੌ ਬੱਚਾ ਆ ਰਿਹਾ ਹੈ, ਕਾਫੀ ਪਿੰਡਾਂ ਤੋਂ ਦੂਰ ਦੂਰ ਤੋਂ ਆ ਰਹੇ, ਕਿਉਂਕਿ ਇੱਥੇ ਹੋਰ ਕੋਈ ਗਰਾਊਂਡ ਨਹੀਂ ਹੈਗੀ। ਆ ਗਰਾਊਂਡ ਬਹੁਤ ਵਧੀਆ, ਬਟ ਇੱਥੇ ਇੰਨਾ ਕਿ ਸਟੇਡੀਅਮ ਦੀ ਕਮੀ ਹੈਗੀ ਜਾਂ ਕਿ ਇੱਕ ਪ੍ਰੋਪਰ ਗਾਈਡੈਂਸ ਦੀ ਕਮੀ ਵੀ ਕਹਿ ਲਓ, ਕੋਚ ਦੀ ਕਮੀ ਵੀ ਹੈਗੀ ਹੈ। ਬਾਕੀ ਸਾਨੂੰ ਹਜੇ ਭਾਜੀ ਸੁਰਜੀਤ ਸਾਹਿਬ ਹੈਗੇ ਲਗਵਾ ਰਹੇ ਆ, ਬਟ ਫਿਰ ਵੀ ਇੱਥੇ ਸਾਨੂੰ ਪ੍ਰੋਬਲਮ ਕੀ ਆਉਂਦੀ ਹੈ ਕਿ ਗਰਾਊਂਡ ਕੱਚਾ, ਜਦੋਂ ਬਾਰਿਸ਼ਾਂ ਹੋ ਜਾਂਦੀਆਂ ਉਦੋਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਹੁਣ ਸਾਡਾ ਮਤਲਬ ਕਿ ਐਥਲੈਟਿਕਸ ਜਿਹੜੇ ਇਹਦੇ ਇਹਦੇ ਨੇੜੇ ਹੈਗੇ ਜੇ, ਸਾਡੇ ਟਰਾਇਲ ਨੇੜੇ ਹੈਗੇ, ਬਟ ਸਾਡੀ ਤਿਆਰੀ ਬਹੁਤ ਘੱਟ ਹੋਈ ਕਿਉਂਕਿ ਬਾਰਿਸ਼ਾਂ ਕਰਕੇ ਸਾਨੂੰ ਬੜੀ ਪ੍ਰੋਬਲਮ ਆਈ ਹੈ। ਅਸੀਂ ਸਾਡੀ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇੱਕ ਵਧੀਆ ਗਰਾਊਂਡ ਪ੍ਰੋਵਾਈਡ ਕਰਵਾ ਦਿੱਤੀ ਜਾਵੇ, ਤਾਂ ਜੋ ਅਸੀਂ ਅੱਗੇ ਆਪਣਾ ਵਧੀਆ।
ਤੁਸੀਂ ਕਿਹੜੀ ਗੇਮ ਕਰਦੇ ਹੋ?
ਮੈਂ ਇੱਥੇ ਰਨਿੰਗ ਕਰਦਾ ਜੀ, ਹਾਂਜੀ, ਐਥਲੈਟਿਕਸ ਕਰਦਾ ਜੀ।
ਰਨਿੰਗ ਕਰਦੇ ਹੋ?